ਅੱਜ ਪੂਰੇ ਪੰਜਾਬ ਦੇ ਵਿੱਚ ਜਿੱਥੇ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਹੋ ਚੁੱਕੀ ਹੈ, ਉੱਥੇ ਸੰਗਰੂਰ ਦੇ ਵਿੱਚ ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਵੱਲੋਂ ਸੰਗਰੂਰ ਦੀ ਅਨਾਜ ਮੰਡੀ ਦਾ ਦੌਰਾ ਕੀਤਾ ਗਿਆ। ਉੱਥੇ ਉਹਨਾਂ ਨੇ ਮੰਡੀ ਦੇ ਵਿੱਚ ਮੌਜੂਦ ਵਾਟਰ ਕੂਲਰਾਂ ਦੀ ਚੈਕਿੰਗ ਕੀਤੀ ਤੇ ਕੂੜੇ ਦੇ ਡੰਪਾਂ ਨੂੰ ਵੀ ਜਲਦ ਹਟਾਉਣ ਦੇ ਨਿਰਦੇਸ਼ ਜਾਰੀ ਕੀਤੇ ਤੇ ਸੀਵਰੇਜ ਪਲਾਂਟ ਦਾ ਦੌਰਾ ਵੀ ਕੀਤਾ। ਮੌਜੂਦ ਆੜ੍ਹਤੀਆਂ ਵੱਲੋਂ ਆ ਰਹੀਆਂ ਸਮੱਸਿਆਵਾਂ ਦੇ ਚਲਦੇ ਨਰਿੰਦਰ ਕੌਰ ਭਰਾਜ ਨੇ ਕਿਹਾ ਹੈ ਕਿ ਜਲਦ ਇਹਨਾਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇਗਾ।
ਮੈਮ, ਅੱਜ ਤੋਂ ਸਰਕਾਰੀ ਖਰੀਦ ਸ਼ੁਰੂ ਹੋ ਰਹੀ ਆ, ਤੁਸੀਂ ਜਾਇਜ਼ਾ ਲੈ ਰਹੇ ਹੋ ਅਨਾਜ ਮੰਡੀ ਦਾ, ਕੀ ਮੁਸ਼ਕਲ ਆਈਆਂ ਨੇ, ਕਿਸ ਤਰੀਕੇ ਦੇ ਪ੍ਰਬੰਧ ਨੇ?
ਆ ਦੇਖੋ, ਮੈਂ ਸਾਰੇ ਜਿਹੜਾ ਪ੍ਰਸ਼ਾਸਨ ਹੈ, ਐਸਡੀਐਮ ਸਾਹਿਬ ਤੇ ਮਾਰਕੀਟ ਕਮੇਟੀ ਦੇ ਸਾਰੇ ਅ, ਮੁਲਾਜ਼ਮ ਨਾਲ ਨੇ, ਅ, ਸਾਡੇ ਮੰਡੀ ਦੇ ਪ੍ਰਧਾਨ ਜੀ ਤੇ ਜਿੰਨੇ ਵੀ ਆੜ੍ਹਤੀ ਸਾਹਿਬਾਨ ਨੇ ਸਾਰੇ ਨਾਲ ਖੜੇ ਆ। ਅ, ਚਾਹੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋਵੇ, ਚਾਹੇ ਸਫਾਈ ਦਾ ਹੋਵੇ, ਚਾਹੇ ਜਿਹੜੇ ਕਿਸਾਨਾਂ ਤੇ ਮਜ਼ਦੂਰਾਂ ਲਈ ਕੋਈ ਟਾਇਲਟ ਬਲਾਕ ਬਣੇ ਨੇ, ਸੋ ਹਰ ਇੱਕ ਚੀਜ਼ ਜਿਹੜੀ ਅਸੀਂ ਚੈੱਕ ਕੀਤੀ ਹੈ ਤੇ ਜਿੱਥੇ ਕਮੀਆਂ ਪਾਈਆਂ ਗਈਆਂ ਨੇ ਮੈਂ ਐਸਡੀਐਮ ਸਾਹਿਬ ਨੂੰ ਨਿਰਦੇਸ਼ ਜਾਰੀ ਕੀਤੇ ਆ ਕਿ ਉਹਨਾਂ ਦੇ ਉੱਤੇ ਕਾਰਵਾਈ ਵੀ ਕੀਤੀ ਜਾਵੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਪਿੰਡਾਂ 'ਚ ਜਾ ਕੇ ਜਿਹੜੀਆਂ ਮੰਡੀਆਂ ਨੇ ਉਹਨਾਂ ਨੂੰ ਵੀ ਚੈੱਕ ਕਰਾਂਗੇ ਤੇ ਨਾਲ ਹੀ ਜਿਹੜੀ ਚਾਹੇ ਕੋਈ ਬਾਰਦਾਨੇ ਦੀ ਸਮੱਸਿਆ ਹੋਵੇ ਜਾਂ ਕਿਉਂਕਿ ਸੰਗਰੂਰ ਮੰਡੀ ਬਹੁਤ ਪੁਰਾਣੀ ਮੰਡੀ ਹੈ, ਅ, ਪੰਜਾਹ ਸਾਲ ਪੁਰਾਣੀ ਮੰਡੀ ਹੈ ਤੇ ਸ਼ਹਿਰ ਦੇ ਅੰਦਰ ਆਉਣ ਕਰਕੇ ਇੱਥੇ ਜਿਹੜਾ ਹੈਗਾ ਅ, ਬਰਸਾਤ ਦੇ ਦਿਨਾਂ ਦੇ ਵਿੱਚ ਜਿਹੜਾ ਪਾਣੀ ਦੀ ਸਮੱਸਿਆ ਆ ਜਾਂਦੀ ਹੈ, ਸੋ ਉਹਦੇ ਜਿਹੜੇ ਉਹ ਵੀ ਚੈੱਕ ਕੀਤਾ, ਬੋਰ ਵਗੈਰਾ ਸਾਰੇ ਚੈੱਕ ਕਰਕੇ ਆਏ ਆ।
ਸੱਤਰ ਮੈਡਮ।
ਤੇ ਸਾਡੇ ਅ, ਮੰਡੀ ਦੇ ਜਿਹੜੇ ਆੜ੍ਹਤੀਏ ਨੇ ਉਹਨਾਂ ਦੇ ਕਹਿਣ ਮੁਤਾਬਕ ਤੇ ਮਾਰਕੀਟ ਕਮੇਟੀ ਦੇ ਮੁਲਾਜ਼ਮ ਖੜੇ ਨੇ, ਉਹ ਬਹੁਤ ਪੁਰਾਣਾ ਹੋ ਗਿਆ ਸਿਸਟਮ, ਉਹਨੂੰ ਇੱਕ ਵਾਰ ਰੀਚੈੱਕ ਕਰਕੇ ਅਸੀਂ ਜਿਹੜੀ ਵੀ ਕੋਈ ਨਵੀਂ ਪ੍ਰਪੋਜ਼ਲ ਬਣਦੀ ਹੈ ਉਸ ਪ੍ਰਪੋਜ਼ਲ ਦੇ ਉੱਤੇ ਜਿਹੜਾ ਕੰਮ ਕਰਾਂਗੇ।
ਮੈਡਮ, ਜਿਵੇਂ ਕੁਝ ਦਿੱਕਤਾਂ ਅ, ਤੁਹਾਨੂੰ ਦੱਸੀਆਂ ਗਈਆਂ ਨੇ, ਪਾਣੀ ਦੀ ਦਿੱਕਤ ਹੋ ਗਈ, ਖੜ੍ਹਨ ਦੀ ਜਾਂ ਗੰਦਗੀ ਦੀ, ਉਹ ਚੀਜ਼ਾਂ ਦੇ ਹੱਲ ਕਿਸ ਤਰੀਕੇ ਨਾਲ ਹੋਣਗੇ ਤੇ ਕਿੰਨੇ ਸਮੇਂ 'ਚ ਹੋ ਜਾਣਗੇ?
ਦੇਖੋ, ਅ, ਉਹ ਤਾਂ ਨੈ- ਮੈਂ ਕਹੂੰਗੀ ਕਿ ਅ, ਇਹਨਾਂ ਦੀ ਜਿਹੜੀ ਨੈਗਲੀਜੈਂਸ ਆ, ਕਿਉਂਕਿ ਇੱਕ ਤਰੀਕ ਤੋਂ ਅੱਜ ਜਿਹੜੀ ਸਰਕਾਰੀ ਖਰੀਦ ਆ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ ਤੇ ਕੋਈ ਵੀ ਜਿਹੜੇ ਪ੍ਰਬੰਧ ਨੇ ਜਿਹੜੇ ਉਹ ਇਕੱਤੀ ਮਾਰਚ ਤੱਕ ਜਿਹੜੇ ਹੋ ਜਾਣੇ ਚਾਹੀਦੇ ਸੀ। ਜਿੱਥੇ ਕਿਤੇ ਜਿਹੜੀਆਂ ਕਮੀਆਂ ਪਾਈਆਂ ਗਈਆਂ ਨੇ ਉਹ ਐਸਡੀਐਮ ਸਾਹਿਬ ਮੇਰੇ ਨਾਲ ਨੇ, ਉਹਦੇ ਉੱਤੇ ਰਿਪੋਰਟ ਕਰਕੇ ਅਸੀਂ ਕਾਰਵਾਈ ਕਰਾਂਗੇ।
ਹੁਣ ਸੰਗਰੂਰ ਦੇ ਲੋਕਾਂ ਨੂੰ ਅਨਾਜ ਮੰਡੀ ਦੀ ਸਖਤ ਜ਼ਰੂਰਤ ਆ ਬਾਹਰ ਦੀ, ਉਹ ਕਦੋਂ ਤੱਕ ਜਿਹੜੀ ਮੰਗ ਹੈਗੀ ਹੈ ਪੂਰੀ ਹੋਊਗੀ?
ਅ, ਮੈਂ ਤਾਂ ਅ, ਮੇਰੀ ਕੋਸ਼ਿਸ਼ ਇਹ ਹੈ ਕਿ ਬੜੀ ਜਲਦੀ ਸਾਨੂੰ ਮੰਡੀ ਜਿਹੜੀ ਮਿਲੇ। ਅ, ਮੈਂ ਵਿਧਾਨ ਸਭਾ ਦੇ ਵਿੱਚ ਵੀ ਸੰਗਰੂਰ ਅਨਾਜ ਮੰਡੀ ਦਾ ਜਿਹੜਾ ਮੁੱਦਾ ਜਿਹੜਾ ਵਿਧਾਨ ਸਭਾ 'ਚ ਵੀ ਰੱਖਿਆ ਸੀਗਾ ਔਰ ਅ, ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਵੀ ਕਈ ਵਾਰ ਇਸ ਚੀਜ਼ ਦਾ ਜ਼ਿਕਰ ਕੀਤਾ, ਕਿਉਂਕਿ ਅ, ਮੰਡੀ ਬੋਰਡ ਦਾ ਜਿਹੜਾ ਹਾਲ ਜਿਹੜਾ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਅ, ਅੱਠ ਹਜ਼ਾਰ ਕਰੋੜ ਤੋਂ ਪਲੱਸ ਜਿਹੜਾ ਆਰ ਡੀ ਐਫ ਦਾ ਫੰਡ ਆ ਉਹ ਕੇਂਦਰ ਸਰਕਾਰ ਜਿਹੜਾ ਰੋਕੀ ਬੈਠੀ ਹੈ, ਜਿਹਦੇ ਕਰਕੇ ਚਾਹੇ ਪੰਜਾਬ ਦੀਆਂ ਮੰਡੀਆਂ ਹੋਣ ਜਾਂ ਪੰਜਾਬ ਦੀਆਂ ਜਿਹੜੀਆਂ ਮੰਡੀ ਬੋਰਡ ਦੀਆਂ ਸੜਕਾਂ ਹੋਣ, ਸਾਰੀਆਂ ਹੀ ਉਹਨਾਂ ਦੀ ਹਾਲਾਤ ਨੇ ਜਿਹੜੇ ਉਹ ਤਰਸਯੋਗ ਹੋਏ ਨੇ। ਸੋ ਜਦੋਂ ਵੀ ਮੈਨੂੰ ਆਸ ਆ ਕਿ ਅ, ਮੰਡੀ ਬੋਰਡ ਦਾ ਪੈਸਾ ਜਿਹੜਾ ਰਿਲੀਜ਼ ਹੁੰਦਾ ਤੇ ਨਾਲ ਜਿਹੜੀ ਸਾਨੂੰ ਸੰਗਰੂਰ ਨੂੰ ਮੰਡੀ ਹੈ ਜਿਹੜੀ ਉਹ ਜ਼ਰੂਰ ਮਿਲੂਗੀ।
ਕਿਸਾਨਾਂ ਨੂੰ ਫਸਲ ਵਿਕਣ ਵੇਚਣ 'ਚ ਕੋਈ ਦਿੱਕਤ ਤਾਂ ਨਹੀਂ ਆਉਣੀ ਇਸ ਵਾਰ ਜੀ?
ਅ, ਦੇਖੋ, ਅਸੀਂ ਇਸ ਚੀਜ਼ ਨੂੰ ਇਨਸ਼ੋਰ ਕਰਦੇ ਹਾਂ ਕਿ ਜਦੋਂ ਵੀ ਕਿਸਾਨ ਆਪਣੀ ਫਸਲ ਲੈ ਕੇ ਅ, ਮੰਡੀਆਂ ਦੇ ਵਿੱਚ ਆਉਂਦੇ ਆ ਤੇ ਡਾਲਾ ਖੁੱਲ੍ਹਣ ਤੋਂ ਲੈ ਕੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹਨਾਂ ਦੀ ਫਸਲ ਦਾ ਜਿਹੜਾ ਭੁਗਤਾਨ ਉਹ ਕਰ ਦਿੱਤਾ ਜਾਊ।